ਉਹ ਮੋਹਰ ਸਾਹਿਬ ਵੱਡਾ ਪਿੰਡ ਹੈ, ਘੱਟੋ ਘੱਟ 2000 ਦੇਹਲੀ ਆ ਉੱਥੇ ਵੀ।
ਠੀਕ ਹੈ ਜੀ।
ਉੱਥੇ ਇੱਕ ਬਾਹਮਣ ਤੇ ਇੱਕ ਜ਼ਿਮੀਂਦਾਰ, ਦੋਨਾਂ ਦੀ ਦੋਸਤੀ ਸੀ।
ਹਾਂ।
ਬਾਹਮਣ ਦਾ ਨਾਮ ਧਰਮਚੰਦ ਸੀ, ਜ਼ਿਮੀਂਦਾਰ ਦਾ ਨਾਮ ਦਿਆਲ ਸਿੰਘ ਸੀ। ਦਿਆਲ ਸਿੰਘ ਦੇ ਨਿੱਕੇ ਹੁੰਦੇ ਦੇ ਮਾਪੇ ਮਰ ਗਏ ਸੀ, ਇਸੇ ਕਰਕੇ ਉਹ ਪੰਡਤ ਨੂੰ ਆਪਦੇ ਕੋਲ ਰੱਖਦਾ ਸੀ। ਉਦੋਂ ਪੰਡਤਾਂ ਨੂੰ ਬਹੁਤ ਚੰਗਾ ਮੰਨਦੇ ਹੁੰਦੇ ਸੀ। ਟਾਈਮ ਲੰਘਦਾ ਗਿਆ, ਦਿਆਲ ਸਿੰਘ ਦੀ ਸ਼ਾਦੀ ਹੋ ਗਈ। ਉਹਦੇ ਇੱਕ ਲੜਕਾ ਤੇ ਇੱਕ ਲੜਕੀ ਹੋਈ।
ਅੱਛਾ ਜੀ।
ਲੜਕਾ 4 ਕੁ ਸਾਲ ਦਾ ਸੀ, ਲੜਕੀ 2.5 ਕੁ ਸਾਲ ਦੀ ਸੀ। ਉਹਦੇ ਘਰ ਵਾਲੀ ਦੀ ਮੌਤ ਹੋ ਗਈ।
ਹੂੰ।
ਉਹਦੇ ਘਰ ਵਾਲੀ ਦੀ ਮੌਤ ਹੋਈ ਵੀ ਘਰ ਦਾ ਗੁਜ਼ਾਰਾ ਨਾ ਹੋਵੇ, ਜਵਾਕਾਂ ਨੂੰ ਕਿਵੇਂ ਪਾਲਾਂ, ਉਹਨੂੰ ਫਿਕਰ ਲੱਗਿਆ ਰਹੇ।
ਹੂੰ।
8 ਕਮਾਂ ਜ਼ਮੀਨ ਸੀ, ਉਦੋਂ ਪਾਣੀ ਹੁੰਦਾ ਨਹੀਂ ਸੀ, ਮਾਰੂ ਸੀ, ਕੁਝ ਹੁੰਦਾ ਨਹੀਂ ਸੀ।
ਹਾਂਜੀ ਹਾਂਜੀ।
ਉਹਨੇ ਫਿਰ ਆਪਦੇ ਦਿਲ ਨਾਲ ਸੋਚਿਆ,
ਹੂੰ।
ਉਦੋਂ ਲੋਕ ਬਰਮਾ 'ਚ ਜ਼ਿਆਦੇ ਹੁੰਦੇ ਸੀ, ਵੀ ਜੇ ਮੈਂ ਬਰਮਾ ਚਲਿਆ ਜਾਵਾਂ, ਵੀ ਉੱਥੇ ਜਾ ਕੇ ਨੌਕਰੀ ਕਰਾਂ, ਫਿਰ ਮੈਂ ਇਹਨਾਂ ਦੇ ਗੁਜ਼ਾਰੇ ਜੋਗੇ ਪੈਸੇ ਲਿਆਉਂਗਾ।
ਹੂੰ।
ਉਹਨੇ ਸੋਚਿਆ ਵੀ ਮੈਂ ਇੱਕ ਸਾਲ ਵਿੱਚ ਜਾ ਕੇ ਤਾਂ ਉੱਥੇ ਬਰਮਾ ਦੀ ਬੋਲੀ ਸਿੱਖੂੰਗਾ ਤੇ 5 ਸਾਲੋਂ ਛੁੱਟੀ ਆਊਂਗਾ, ਵੀ ਓਨਾ ਚਿਰ ਇਹਨੂੰ ਘਰ ਤੇ ਬਾਰ ਸੰਭਾਲ ਦਿੰਦੇ ਪੰਡਤ ਨੇ। ਪੰਡਤ ਨੂੰ ਕਹਿੰਦਾ ਵੀ ਓਨਾ ਚਿਰ ਘਰ-ਬਾਰ ਤੇ ਸਭ ਜ਼ਮੀਨ ਤੇਰੀ ਹੈ, ਤੇ ਜਿਹੜੀ ਹੱਦ ਤੇ ਲੱਗਦੇ ਨੂੰ ਠੇਕੇ ਤੇ ਦੇ ਦਿਆ ਕਰੀਂ, ਬਾਕੀ ਅੱਧ ਤੇ ਦੇ ਦਿਆ ਕਰੀਂ। ਆ ਜਿਹੜੇ ਲੜਕਾ ਤੇ ਲੜਕੀ ਹੈ, ਤੂੰ ਇਹਨਾਂ ਨੂੰ ਸੰਭਾਲੀ, ਆਪਦੇ ਜਵਾਕ ਸਮਝ ਕੇ ਪਾਲੀ, ਇਹਨਾਂ ਦੀ ਸੇਵਾ ਕਰੀ।
ਠੀਕ ਹੈ। ਹੂੰ।
ਵੀ ਮੈਂ ਬਰਮਾ ਨੂੰ ਜਾਣਾ, 5 ਸਾਲੋਂ ਛੁੱਟੀ 6 ਮਹੀਨੇ ਆਊਂਗਾ, ਫਿਰ ਆਪਾਂ ਜਿਵੇਂ ਕਾਰੋਬਾਰ ਹੋਇਆ ਕਰ ਲਾਂਗੇ।
ਠੀਕ ਹੈ। ਹੂੰ।
ਉਹ ਚਲਿਆ ਗਿਆ। ਦਿਨ ਲੰਘਦੇ ਗਏ। ਦਿਆਲ ਸਿੰਘ ਦੇ ਜਿਹੜੇ ਸ਼ਰੀਕ ਸੀਗੇ, ਉਹਨਾਂ ਨੇ ਪੰਡਤ ਨੂੰ ਗੱਠ ਲਿਆ
ਅੱਛਾ ਜੀ।
ਵੀ ਜੇ ਤੂੰ ਇਹ ਮੁੰਡੇ ਨੂੰ ਮਾਰ ਦੇਵੇਂ, ਤੈਨੂੰ ਇੰਨੇ ਪੈਸੇ ਦੇਵਾਂਗੇ। ਉਹਨੇ ਇੱਕ ਦਿਨ ਬੰਨ੍ਹ ਲਿਆ ਵੀ ਐਸ ਦਿਨ ਆਪਾਂ ਇਹਨੂੰ ਮਾਰਾਂਗੇ।
ਹੂੰ।
ਉਸ ਦਿਨ ਰੱਖ ਕੇ ਉਹਨੂੰ ਰਾਤ ਨੂੰ ਬਾਤਾਂ ਸੁਣਾਉਂਦਾ ਰਿਹਾ। ਰਾਤ ਵੱਡੀ ਕਰ ਲਈ ਵੀ ਇਹਨੂੰ ਫਿਰ ਪੱਕੀ ਗੂੜ੍ਹੀ ਨੀਂਦ ਆ ਜੂ।
ਹੂੰ।
ਗੱਲਾਂ ਸੁਣਾ ਸੁਣਾ ਕੇ ਜਦੋਂ ਉਹ ਪੂਰੀ ਨੀਂਦ ਸੌਂ ਗਿਆ, ਉਹਨੇ ਫਿਰ ਕਾਲਜੇ 'ਚ ਕੁਹਾੜੀ ਮਾਰੀ
ਠੀਕ ਹੈ ਜੀ। ਸੁੱਤੇ ਪਏ ਦੇ।
ਸੁੱਤੇ ਪਏ ਦੇ। ਉਹ ਫਿਰ ਬਾਪੂ ਬਾਪੂ ਕਰਦੇ ਦੀ ਉਹਦੀ ਜਾਨ ਨਿਕਲ ਗਈ ਉਹਦੀ, ਪਰ ਆਵਾਜ਼ ਬੰਦ ਨਾ ਹੋਵੇ ਬਾਪੂ ਬਾਪੂ ਦੀ।
ਹੂੰ।
ਉਹਨਾਂ ਨੇ ਕੀ ਕੀਤਾ, ਇੱਕ ਭੜੋਲੇ 'ਚ ਲੈ ਕੇ ਭੜੋਲੇ 'ਚ ਪਾਤਾ,
ਬੰਦ ਕਰਤਾ।
ਬੰਦ ਕਰਤਾ। ਉਹ ਆਵਾਜ਼ ਫੇਰ ਨਾ ਬੰਦ ਹੋਵੇ ਬਾਪੂ ਬਾਪੂ ਦੀ। ਉਹਨਾਂ ਨੇ ਫਿਰ ਉਹਨੂੰ ਉੱਤੇ ਤਵਾ ਧਰ ਕੇ ਲਿਪਤਾ, ਟੋਆ ਪੱਟ ਕੇ ਧਰਤੀ 'ਚ ਦੱਬਤਾ।
ਹੂੰ।
ਚਲੋ ਬਾਅਦ ਰੱਬ ਦੀ ਮਿਹਰ, ਉਹ ਆਵਾਜ਼ ਬੰਦ ਹੋ ਗਈ।
ਹੂੰ।
ਦਿਆਲ ਸਿੰਘ ਨੂੰ ਚਿੱਠੀ ਪਾਤੀ ਲਿਖ ਕੇ ਪੰਡਤ ਨੇ ਵੀ ਪਲੇਗ ਦੀ ਬਿਮਾਰੀ ਪਈ ਵੀ ਸੀ, ਵੀ ਪਲੇਗ ਦੀ ਬਿਮਾਰੀ ਨਾਲ ਆਪਣਾ ਲੜਕਾ ਦੀ ਮੌਤ ਹੋ ਗਈ।
ਹੂੰ।
ਉੱਥੇ ਚਿੱਠੀ ਭੇਜਤੀ ਉਹਨੂੰ।
ਅੱਛਾ ਜੀ।
ਕੁਛ ਟਾਈਮ ਲੰਘਦਾ ਗਿਆ, ਜਿਹੜੀ ਲਟਕੀ ਸੀ ਉਹਨੂੰ ਅੰਮ੍ਰਿਤਸਰ ਅਹੀਰਿਆਂ ਦੇ ਵੇਚ ਆਇਆ ਉਹ।
ਠੀਕ ਹੈ ਜੀ।
ਉਹ ਲੜਕੀਆਂ ਮੁੱਲ ਲੈ ਲੈਂਦੇ ਨੇ ਜਦੋਂ ਜਵਾਨ ਹੋ ਜਾਂਦੀਆਂ ਨੇ, ਜੇ ਕਿਸੇ ਨੂੰ ਵਿਆਹ ਦੀ ਲੋੜ ਹੁੰਦੀ ਹੈ ਜਾਂ ਉੱਥੋਂ ਫਿਰ ਮੁੱਲ ਫੇਰ ਵੇਚ ਦਿੰਦੇ ਨੇ ਉਹ।
ਠੀਕ ਹੈ ਜੀ।
ਉਹ ਦਿਨ ਲੰਘਦਾ ਗਿਆ, 85 ਸਾਲਾਂ ਬਾਅਦ ਜਦੋਂ ਦਿਆਲ ਸਿੰਘ ਛੁੱਟੀ ਆਇਆ, ਉਹਨੂੰ ਫਿਰ ਧਰਮਚੰਦ ਉਹਨੂੰ ਦਲਾਸੇ ਦਿੰਦਾ ਹੈ, ਅਫਸੋਸ ਕਰਦਾ ਵੀ ਬਹੁਤ ਮਾੜੀ ਗੱਲ ਹੋਈ, ਚਲੋ ਉਹ ਤਾਂ ਹੁਣ ਬੱਚੇ ਸੀ ਵਿਚਾਰੇ ਮਰ ਗਏ, ਵੀ ਜਨਾਨੀ ਬਿਨਾਂ ਘਰ ਨਹੀਂ ਚੱਲਦਾ, ਵੀ ਜੇ ਮੈਂ ਤੈਨੂੰ ਰਿਸ਼ਤਾ ਇੱਕ ਹੋਰ ਕਰਾ ਦਿਆਂ ਵੀ ਘਰ ਆਪਣਾ ਚੱਲਦਾ ਹੋ ਜਾਊਗਾ।
ਹੂੰ।
ਚਲੋ ਜੀ ਉਹਨੇ ਮਨਾ ਲਿਆ। ਉਹਨੇ ਜਿਹੜੀ ਕੁੜੀ ਵੇਚ ਕੇ ਆਇਆ ਸੀ ਉਸੇ ਦਾ ਹੀ ਉਹਦੀ ਕੁੜੀ ਦੇ ਰਿਸ਼ਤਾ ਉਹਨੂੰ ਕਰਾਤਾ।
ਅੱਛਾ, ਆਪਦੀ ਕੁੜੀ ਉਹਦੀ ਕੁੜੀ ਦਾ ਉਹਨੇ ਹੀ ਕਰਾਤਾ।
ਹਾਂ,
ਅੱਛਾ ਜੀ।
ਉਹ ਜਦੋਂ ਵਿਆਹ ਕੇ ਲੈ ਆਇਆ ਘਰੇ, ਦੇਖ ਲੈ ਆਪਣੇ ਪਿੰਡ ਦੀਆਂ ਬੁੜੀਆਂ ਅੱਗੇ ਆਉਂਦੀਆਂ ਹੁੰਦੀਆਂ ਸੀਗੀਆਂ, ਚਲੋ ਬਹੂ ਦਾ ਮੂੰਹ ਦੇਖ ਕੇ ਆਈਏ, ਸਾਰੀਆਂ ਦੇਖ ਦੇਖ ਮੁੜ ਗਈਆਂ। ਜਦੋਂ ਰੋਟੀ ਪਾਣੀ ਖਾ ਕੇ ਪੈਣ ਦਾ ਟਾਈਮ ਹੋਇਆ, ਜਦੋਂ ਸੌਣ ਲੱਗੇ, ਉਹ ਮੰਜਾ ਕੁਦਰਤੀ ਉੱਥੇ ਢਹਿ ਗਿਆ, ਇੱਕ ਪਾਵਾ ਉੱਥੇ ਆ ਗਿਆ ਜਿੱਥੇ ਉਸ ਮੁੰਡੇ ਨੂੰ ਦੱਬਿਆ ਸੀ।
ਠੀਕ ਹੈ ਜੀ।
ਉਹ ਜਦੋਂ ਦਿਆਲ ਸਿੰਘ ਨੇ ਪੈਰ ਧਰਿਆ ਉੱਤੇ ਮੰਜੇ ਦੇ, ਉਹ ਪਾਵਾ ਥੱਲੇ ਹੀ ਗਰਕ ਗਿਆ,
ਬਹਿ ਗਿਆ।
ਬਹਿ ਗਿਆ। ਮਾਨ ਸਿੰਘ ਉਹਦੇ ਸ਼ੱਕ ਹੋ ਗਈ ਦਿਆਲ ਸਿੰਘ ਦੇ ਵੀ ਜਾਂ ਤਾਂ ਇਹ ਕੋਈ ਜਾਤ ਦੀ ਕਮੀਨੀ ਹੈ
ਹੂੰ।
ਵੀ ਜਿਹੜਾ ਇਸ ਤਰ੍ਹਾਂ ਹੋਇਆ, ਜਾਂ ਕੋਈ ਇਹ ਹੋਰ ਜਾਦੂਗਰ ਜਾਂ ਕੋਈ ਡੈਣ ਡੂਣ, ਵੀ ਇਹ ਗੱਲ ਤਾਂ ਹੋ ਨਹੀਂ ਸਕਦੀ। ਉਹਨੇ ਕਿਰਪਾਨ ਕੱਢ ਲਈ, ਕਹਿੰਦਾ ਤੂੰ ਸੱਚੀ ਗੱਲ ਦੱਸ ਦੇ ਕੌਣ ਹੈ, ਨਹੀਂ ਤੈਨੂੰ ਵੱਢ ਦੂੰ।
ਹੂੰ। ਹੂੰ।
ਉਹ ਕਹਿੰਦੀ ਹਾੜੇ ਸੱਚੀ ਗੱਲ ਦੱਸ ਦੂੰ, ਕਿਰਪਾਨ ਧਰ ਦੇ। ਉਹਨੇ ਕਿਰਪਾਨ ਧਰਤੀ। ਕਹਿੰਦੀ ਇਸ ਪਿੰਡ ਨੂੰ ਵੀ ਮੋਹਰ ਸਾਹਿਬ ਕਹਿੰਦੇ ਆ, ਪਹਿਲਾਂ ਮੇਰਾ ਵੀ ਪਿੰਡ ਮੋਹਰ ਸਾਹਿਬ ਸੀ।
ਹੂੰ।
ਮੇਰਾ ਬਾਪ ਸਾਨੂੰ ਇੱਕ ਪੰਡਤ ਨੂੰ ਸੰਭਾਲ ਗਿਆ ਸੀ, ਇੱਕ ਮੇਰਾ ਭਰਾ ਸੀ, ਉਹਦਾ ਮੈਨੂੰ ਪਤਾ ਨਹੀਂ ਕਿੱਥੇ, ਉਹਦਾ ਨਾਮ ਮਾਨ ਸਿੰਘ ਸੀਗਾ, ਉਹ ਕੁੜੀ ਨੇ ਦੱਸਿਆ।
ਅੱਛਾ ਜੀ।
ਉਹ ਸੰਭਾ ਕੇ ਚਲਿਆ ਗਿਆ, ਉਹਦਾ ਮੈਨੂੰ ਪਤਾ ਨਹੀਂ ਵੀ ਕਿੱਥੇ ਹੈ। ਮੈਨੂੰ ਇਹ ਨਾਨਕੀ ਛੱਡਣ ਗਿਆ ਸੀ, ਕਹਿੰਦਾ ਨਾਨਕੀ ਛੱਡ ਕੇ ਆਉਣਾ, ਆਪਾਂ ਤਾਂ ਪਤਾ ਨਹੀਂ ਇਹ ਕਿੱਥੇ ਛੱਡ ਕੇ ਆਇਆ।
ਹੂੰ।
ਹੁਣ ਮੈਨੂੰ ਇੱਥੇ ਤੁਹਾਡੇ ਕੋਲੇ ਆ ਗਈ ਮੈਂ। ਉਹ ਜਦੋਂ ਸਾਰੀ ਗੱਲ ਦੱਸੀ ਉਹਨੇ, ਦਿਆਲ ਸਿੰਘ ਸਮਝ ਗਿਆ ਵੀ ਇਹ ਮੇਰੀ ਲੜਕੀ ਹੋਈ ਹੈ। ਫਿਰ ਉਹਨੇ ਜਾ ਕੇ ਥਾਣੇ ਰਪਟ ਦਿੱਤੀ। ਉਦੋਂ ਅੰਗਰੇਜ਼ਾਂ ਦਾ ਰਾਜ ਸੀ, ਸੱਚ ਕੱਢ ਲੈਂਦੇ ਸੀ। ਜਦੋਂ ਪੰਡਤ ਨੂੰ ਘੂਰਿਆ ਦਬਕਿਆ, ਪੰਡਤ ਮੰਨ ਗਿਆ ਸਾਰਾ ਕੁਛ ਵੀ ਹਾਂ ਇੱਕਣ ਕਰਕੇ ਇੰਨੇ ਪੈਸੇ ਲਏ ਨੇ, ਇੰਨਾ ਮਾਰਾ ਸਾਰਾ ਮਰਵਾਤਾ। ਫਿਰ ਪੰਡਤ ਨੂੰ ਚਰਸਤੇ 'ਚ ਗੱਡ ਕੇ ਉੱਤੇ ਦਹੀਂ ਪਾ ਕੇ ਕੁੱਤਿਆਂ ਤੋਂ ਪੜਵਾ ਕੇ ਮਾਰਤਾ। ਬਸ।